ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਇਹ ਆਉਂਦਾ ਵੀ ਉੱਥੇ ਬੜੀ ਇੱਕ ਅਦਭੁਤ ਘਟਨਾ ਹੋਈ। ਗੁਰੂ ਜੀ ਦਾ ਬਾਜ ਇੱਕ ਤਿੱਤਰ ਦੇ ਮਾਸ ਨੂੰ ਖਾ ਰਿਹਾ ਹੈ। ਤਿੱਤਰ ਪੰਛੀ ਹੁੰਦਾ ਛੋਟਾ ਜਿਹਾ। ਗੁਰੂ ਜੀ ਦਾ ਬਾਜ ਉਹਦੇ ਠੁੰਗਾ ਮਾਰ ਮਾਰ ਖਾ ਰਿਹਾ ਹੈ ਤੇ ਤਿੱਤਰ ਨੂੰ ਬੜਾ ਦਰਦ ਹੋ ਰਿਹਾ ਹੈ, ਟਿਚਕੂ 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 ਕਰ ਰਿਹਾ ਜਿਵੇਂ ਕਰਦਾ ਹੁੰਦਾ। ਤੇ ਕਿਸੇ ਪ੍ਰੇਮੀ ਨੇ ਪੁੱਛਿਆ, ਮਹਾਰਾਜ ਤੇ ਬਾਜ ਨੇ ਬੜਾ ਇਹਦੇ ਉੱਤੇ ਕਹਿਰ ਕਮਾਇਆ ਤੇ ਇਹ ਕੀ ਕਾਰਨ ਹੋਇਆ? ਮਹਾਰਾਜ ਕਹਿੰਦੇ ਇਹਦਾ ਹਿਸਾਬ ਰਹਿ ਗਿਆ ਸੀ ਪਿਛਲੇ ਜਨਮ 'ਚ। ਕਹਿੰਦੇ ਜੀ ਪਿਛਲੇ ਜਨਮ 'ਚ? ਮਹਾਰਾਜ ਕਹਿੰਦੇ ਹਾਂ, ਕਈ ਕਈ ਜਨਮਾਂ ਦਾ ਕਈ ਵਾਰੀ ਰਹਿ ਜਾਂਦਾ। ਮੂਲੇ ਖੱਤਰੀ ਦਾ ਗੁਰੂ ਨਾਨਕ ਸਾਹਿਬ ਦੇ ਸਮੇਂ ਕੰਮ ਸ਼ੁਰੂ ਹੋਇਆ ਸੀ। ਮੁੱਕਰ ਗਿਆ ਗੁਰੂ ਜੀ ਦੇ ਦਰਸ਼ਨ ਕਰਨ ਨੂੰ ਮੂਲਾ, ਸੱਪ ਨੇ ਡੰਗ ਮਾਰਿਆ। ਜਦੋਂ ਸੱਪ ਨੇ ਡੰਗ ਮਾਰਿਆ, ਮੂੰਹ ਚੋਂ ਝੱਗ ਨਿਕਲੀ, ਘਰਵਾਲੀ ਨੂੰ ਪਤਾ ਲੱਗ ਗਿਆ ਵੀ ਗਿਆ, ਗਲਤੀ ਹੋ ਗਈ, ਜਵਾਬ ਦੇ ਦਿੱਤਾ ਗੁਰੂ ਨਾਨਕ ਸਾਹਿਬ ਨੂੰ। ਚੁੱਕਿਆ ਮੰਜੇ ਤੇ ਚਾਰ ਬੰਦੇ ਗੁਰੂ ਨਾਨਕ ਸਾਹਿਬ ਕੋਲ ਲੈ ਗਏ, ਜਿਹੜੇ ਪਹਿਲਾਂ ਕਹਿੰਦੇ ਸੀ ਹੈ ਨਹੀਂ ਇੱਥੇ ਮਿਲਣ ਗਿਆਂ ਨੂੰ। ਕਹਿੰਦੇ ਹੁਣ ਬਖਸ਼ ਲਓ। ਗੁਰੂ ਜੀ ਕਹਿੰਦੇ ਹੁਣ ਤਾਂ ਬਹੁਤ ਸਮਾਂ ਲੰਘ ਗਿਆ, ਬੁਲਾਇਆ ਸੀ, ਸਾਨੂੰ ਪਤਾ ਸੀ ਅੰਤ ਸਮਾਂ, ਅੰਤ ਸਮੇਂ ਸਤਸੰਗਤ ਕਰਦਾ, ਕੀਰਤਨ ਕਰਨਾ ਸੀ ਅਸੀਂ ਬੈਠ ਕੇ ਪ੍ਰਭੂ ਦੀ ਬਾਣੀ ਦਾ, ਇਹਦਾ ਜੀਵਨ ਸਫਲ ਹੋ ਜਾਣਾ ਸੀ। ਕਹਿੰਦੇ ਜੀ ਨਹੀਂ ਹੁਣ ਬਖਸ਼ ਲਓ, ਫਿਰ ਵੀ ਤੁਹਾਡੀ ਸ਼ਰਨ ਚ ਆਇਆ, ਅੰਤ ਨੂੰ ਕੋਈ ਤਾਂ ਲਾਭ ਹੋਵੇ। ਗੁਰੂ ਜੀ ਕਹਿੰਦੇ ਕੋਈ ਨਾ, ਫਿਰ ਹੁਣ ਲੰਮਾ ਖੇਡ ਚੱਲੂਗਾ, 10ਵੇਂ ਜਾਮੇ ਚ ਬਖਸ਼ਿਆ ਜਾਏਗਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ, ਸਾਰੇ ਗੁਰੂ ਸਾਹਿਬਾਨ 10ਵੇਂ ਜਾਮੇ ਚ, 10ਵੇਂ ਜਾਮੇ ਚ ਵੀ ਸਾਰਾ ਜੀਵਨ ਲੰਘ ਗਿਆ, 42 ਸਾਲਾਂ ਦੇ ਲਗਭਗ ਨੇੜੇ। 10ਵੇਂ ਜਾਮੇ ਚ ਹਜੂਰ ਸਾਹਿਬ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਖਰਗੋਸ਼ ਦੇ ਤੀਰ ਮਾਰਿਆ ਛੋਟੇ ਜਿਹੇ ਦੇ, ਤੇ ਗਏ ਪਤਾ ਕਿੰਨੀ ਕਿਲੋਮੀਟਰ ਜਿੱਥੇ ਰਹਿੰਦੇ ਸੀ ਉਹ ਤੋਂ ਮੇਰੇ ਖਿਆਲ ਘੱਟੋ ਘੱਟ 12-13 ਮੀਲ ਹੋਣਾ। ਸਿੱਖਾਂ ਨੇ ਪੁੱਛਿਆ, ਮਹਾਰਾਜ ਇਹਦੇ ਲਈ ਏਡੀ ਦੂਰ ਆਪਾਂ ਕੀ ਕਰਨਾ, ਇਹ ਤਾਂ ਬਥੇਰੇ ਸੀ ਰਾਹ ਦੇ ਵਿੱਚ। ਮਹਾਰਾਜ ਕਹਿੰਦੇ ਨਹੀਂ, ਇਹ ਬੜਾ ਪੁਰਾਣਾ ਬੇਲੀ ਹੈ, ਸਾਡਾ ਸਾਥੀ ਹੈ, ਇਹ ਇਹਦੇ ਕਰਮ ਕਰਕੇ ਇਹਨੂੰ ਉਹ ਕਰਮ ਭੋਗਣਾ ਪਿਆ। ਤੇ ਹੁਣ ਇਹ ਫਿਰ ਦੱਸਿਆ ਇਹ ਉਹੀ ਹੈ ਮੂਲਾ। ਗੁਰੂ ਸਾਹਿਬ ਤੇ ਇਸ ਤੋਂ ਵੀ ਉਤਲੀ ਗੱਲ ਕਰਦੇ ਸਨ। ਸਿੱਖ ਤੇ ਸ਼ਰਧਾਲੂ ਸਨ ਵੀ ਗੁਰੂ ਜੀ ਨੇ ਜੋ ਕਹਿ ਦਿੱਤਾ ਠੀਕ ਹੈ, ਉਹ ਸੱਚ ਹੈ, ਪਰ ਸਿੱਖਾਂ ਦੇ ਮਨ 'ਚ ਸ਼ੰਕਾ ਨਾ ਰਹਿ ਜਾਏ। ਅੱਜ ਕੋਈ ਗੱਲ ਕਰਦਾ ਜੀ ਇਹਦੇ ਨਾਲ ਮੇਰਾ ਪਿਛਲੇ 10 ਜਨਮਾਂ ਦਾ ਸੰਬੰਧ ਹੈ, ਕਿਵੇਂ ਕੋਈ ਮੰਨੇ? ਗੁਰੂ ਜੀ ਕਈ ਵਾਰ ਇਦਾਂ ਕਰਦੇ ਸਨ, ਉਸ ਜੀਵ ਦੀ ਰੂਹ ਨਾਲ ਸਿੱਖਾਂ ਨੂੰ ਗੱਲਬਾਤ ਕਰਾ ਦਿੰਦੇ ਸਨ। ਐਡੀ ਤਾਕਤ ਸਮਰੱਥਾ ਸੀ ਗੁਰੂ ਜੀ ਦੀ। ਕਈ ਥਾਈਂ ਇਤਿਹਾਸ 'ਚ ਆਉਂਦਾ, ਬਹੁਤ ਬਹੁਤ ਵਾਰ ਆਇਆ। ਇੱਕ ਤੇ ਮੂਲੇ ਖੱਤਰੀ ਦੀ ਉਹ ਆ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਲਾਹੌਰ ਗਏ ਨੇ, ਉੱਥੇ ਇੱਕ ਬੰਦਾ ਸੀ ਜਿਹੜਾ ਆਪਣੇ ਬਜ਼ੁਰਗ ਦਾ ਸ਼ਰਾਧ ਕਰਦਾ ਸੀ, ਬਘਿਆੜ ਦੀ ਜੂਨੀ ਪਿਆ ਸੀ, ਉੱਥੇ ਗੁਰੂ ਜੀ ਨੇ ਦਰਸ਼ਨ ਕਰਾਏ। ਗੁਰੂ ਛੇਵੇਂ ਪਾਤਸ਼ਾਹ ਨੇ ਸ਼ੇਰ ਮਾਰਿਆ, ਉਹਦੀ ਵੀ ਸਾਖੀ ਸੁਣਾਈ। ਦਸਵੇਂ ਪਾਤਸ਼ਾਹ ਨੇ ਸ਼ੇਰ ਮਾਰਿਆ, ਉਹਦਾ ਪਿਛਲਾ ਜੀਵਨ ਸੁਣਾਇਆ ਵੀ ਇਹ ਕਿਹੜੇ ਵੇਲੇ ਦਾ ਪਾਂਡਵਾਂ ਦੇ ਟਾਈਮ ਦਾ ਤੁਰਿਆ ਫਿਰਦਾ। ਜਿਹੜੀ ਇਹ ਫਿਰ ਬਾਬੇ ਬੰਦੇ ਬਹਾਦਰ ਦਾ ਜਿਹੜਾ ਪੁਰਾਣਾ ਗੁਰੂ ਸੀ, ਉਸ ਡੇਰੇ 'ਚ ਰਹਿੰਦਾ ਸੀ, ਮੱਠ ਵਿੱਚ, ਮਰ ਗਿਆ। ਇੱਕ ਰੁੱਖ ਦੇ ਵਿੱਚ ਫਲ ਦੇ ਬੀਜ ਦੇ ਵਿੱਚ ਲੱਗਿਆ ਹੋਇਆ ਕੀੜਾ ਬਣਿਆ ਬੈਠਾ ਸੀ, ਪੰਥ ਪ੍ਰਕਾਸ਼ ਵਿੱਚ ਲਿਖਿਆ ਮਿਲਦਾ। ਤੇ ਉਹ ਕੀੜਾ ਜਦੋਂ ਬੀਜ ਤੋੜਿਆ, ਉਹ ਫਲ ਤੋੜਿਆ, ਵਿੱਚੋਂ ਕੀੜਾ ਨਿਕਲਿਆ ਆ। ਕਹਿੰਦੇ ਆ ਤੇਰਾ ਗੁਰੂ ਹੈ। ਅੱਗੋਂ ਮਾਧੋ ਦਾਸ ਵੈਰਾਗੀ ਕਹਿੰਦਾ ਜੀ ਕਿੰਨੇ ਹੀ ਫਲ ਹੈ ਤੇ ਕਿੰਨੇ ਕੀੜੇ ਹੋਣਗੇ, ਇਹ ਕਿਵੇਂ ਪਤਾ ਲੱਗੇ ਵੀ ਸਾਰੇ ਹੀ ਮੇਰੇ ਗੁਰੂ ਥੋੜਾ ਨੇ, ਫਲਾਂ 'ਚ ਤੇ ਕੀੜੇ ਹੁੰਦੇ ਹੀ ਨੇ। ਗੁਰੂ ਜੀ ਕਹਿੰਦੇ ਮੈਨੂੰ ਪਤਾ ਤੂੰ ਇਹ ਗੱਲ ਕਰਨੀ, ਤੂੰ ਗੱਲ ਕਰ ਸਕਦਾ ਇਹਦੇ ਨਾਲ? ਕਹਿੰਦਾ ਜੀ ਮੇਰੇ 'ਚੋਂ ਤਾਕਤ ਨਹੀਂ ਵੀ ਮੈਂ ਰੂਹਾਨੀਅਤ ਤੌਰ ਤੇ ਰੂਹ ਨਾਲ ਗੱਲ ਕਰ ਲਵਾਂ। ਇਹ ਵੀ ਦ੍ਰਿਸ਼ਟੀ ਹੈ, ਜਿਹਦੀ ਦਿਵ ਦ੍ਰਿਸ਼ਟ ਖੁੱਲ ਜਾਏ, ਜਿਹਦੀ ਆ ਜਾਂ ਦੂਜੇ ਲਫ਼ਜ਼ਾਂ ਦੇ ਵਿੱਚ ਆ ਦੋ ਅੱਖਾਂ ਤੋਂ ਪਾਰ, ਜਿਹਨੂੰ ਯੋਗ ਦਰਸ਼ਨ ਨੇ ਤੀਜਾ ਨੇਤਰ ਆਖਿਆ। ਜਿਸ ਬੰਦੇ ਦੀ ਦਿਵ ਦ੍ਰਿਸ਼ਟ ਖੁੱਲ ਜਾਏ, ਗੁਰੂ ਕਿਰਪਾ ਕਰੇ, ਫਿਰ ਉਹ ਇਸ ਅਸਤਿਤਵ ਦੇ ਵਿੱਚ ਬਹੁਤ ਗਹਿਰੀਆਂ ਗਹਿਰੀਆਂ ਚੀਜ਼ਾਂ ਦਾ ਉਹਨੂੰ ਗਿਆਨ ਹੋ ਜਾਂਦਾ ਹੈ। ਆਪਾਂ ਤੇ ਆ ਦੋ ਅੱਖਾਂ ਨਾਲ ਜੋ ਕੁਝ ਦੇਖਦੇ ਹਾਂ ਉਹ ਉਹੀ ਦਿਸਦਾ ਹੈ, ਪਰ ਉਹ ਪੁਰਸ਼ ਦੋ ਅੱਖਾਂ ਤੋਂ ਪਾਰ ਬਹੁਤ ਕੁਝ ਐਸਾ ਹੈ, ਉਹ ਕੁਝ ਨੂੰ ਅਨੁਭਵ ਵੀ ਕਰਦੇ ਆ ਔਰ ਉਹਨੂੰ ਦੇਖ ਵੀ ਲੈਂਦੇ ਆ। ਉਹਦੇ ਨਾਲ ਗੱਲਬਾਤ ਦਾ ਵੀ ਜ਼ਿਕਰ ਗੁਰਬਾਣੀ ਵਿੱਚ, ਇਤਿਹਾਸ ਵਿੱਚ ਬੜਾ ਸਾਰਾ ਆਉਂਦਾ ਹੈ। ਭਗਤ ਫਰੀਦ ਜੀ ਨੇ ਕੋਇਲ ਨਾਲ ਗੱਲਾਂ ਕੀਤੀਆਂ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਗੁਰੂ ਨਾਨਕ ਸਾਹਿਬ ਨੇ ਇੱਕ ਸਰੋਵਰ ਨਾਲ ਗੱਲ ਕੀਤੀ, ਪੱਬਰ ਤੂੰ ਹਰੀਆਵਲਾ, ਕਵਲਾ ਕੰਚਨ ਵਨ ਕਹਿ ਦੁਖੜੈ ਸੜਿਓਏ, ਕਾਲੀ ਹੋਈ ਆ ਦਿਉਰੀ। ਫਿਰ ਉਹਨੇ ਜਵਾਬ ਵੀ ਦਿੱਤਾ ਗੁਰੂ ਨਾਨਕ ਸਾਹਿਬ ਨੂੰ, ਜਾਣਾ ਪਾਣੀ ਨਾਲ ਹਾਂ ਜੈਸੇਤੀ ਮੇਰਾ ਸੰਗ। ਉਹਨੇ ਦੱਸਿਆ ਮੇਰਾ ਕੀ ਕਾਰਨ ਹੈ। ਕਹਿਣ ਦਾ ਇੰਨਾ ਹੀ ਭਾਵ ਹੈ ਵੀ ਇਹ ਵੀ ਇੱਕ ਵਿੱਦਿਆ ਹੈ, ਰੂਹਾਨੀਅਤ ਦੇ ਵਿੱਚ ਆਪਣੇ ਆਪ ਸਿੱਧ ਹੋ ਜਾਂਦੀ। ਤੰਤਰ ਵਿੱਦਿਆ ਵਿੱਚ ਇਹਦੇ ਉੱਤੇ ਕੰਮ ਕਰਦੇ ਆ ਤਾਂਤਰਿਕ ਲੋਕ, ਉਹ ਕੇਵਲ ਇਹੀ ਵਿੱਦਿਆ ਨੂੰ ਸਿੱਧ ਕਰਨ ਲਈ ਉਹਦੇ ਉੱਤੇ ਸਾਧਨਾ ਕਰਦੇ ਆ ਤੇ ਉਹਦੇ ਨਾਲ ਫਿਰ ਰੂਹਾਂ ਨੂੰ ਪ੍ਰਗਟ ਕਰਦੇ ਆ ਤੇ ਪ੍ਰਗਟ ਕਰਕੇ ਉਹਨਾਂ ਤੋਂ ਕੰਮ ਲੈਂਦੇ ਜਾਂ ਗੱਲਾਂ ਬਾਤਾਂ ਕਰਦੇ ਆ। ਇਸ ਨੂੰ ਤੰਤਰ ਵਿੱਦਿਆ ਮੰਨਦੀ ਔਰ ਇਸਲਾਮਿਜ਼ਮ ਤੇ 100% ਇਹਨੂੰ ਮੰਨਦਾ ਹੀ ਮੰਨਦਾ, ਕਿਉਂਕਿ ਉਹਦੇ ਵਿੱਚ ਤੇ ਲਿਖਿਆ ਹੀ ਹੈ ਵੀ ਵਾਮਾ ਖਲਕਤੁਲ ਜਿੰਨਾ ਵਲ ਇਨਸਾਂ ਇੱਲਾ ਲਿਆਬੁਦੂਨ। ਇਨਸਾਨ ਅਤੇ ਜਿੰਨ ਦੋ ਮਖਲੂਕਾਂ ਹਨ। ਜਿੰਨ ਵੀ ਉਹ ਮੰਨਦੇ ਆ ਵੀ ਜਿੰਨੇ ਕੁ ਬੰਦੇ ਆ ਇਹ ਤੋਂ ਕਿਤੇ ਜ਼ਿਆਦਾ 10 ਗੁਣਾ ਜ਼ਿਆਦਾ ਇਹਨਾਂ ਦੀ ਤਾਦਾਦ ਹੈ ਤੇ ਤੁਰੇ ਫਿਰਦੇ ਆ, ਉਹ ਉਹਨਾਂ ਦਾ ਇਦਾਂ ਦਾ ਮੰਨਣਾ।
ਤੇ ਇਹ ਲੰਮਾ ਸਿਲਸਿਲਾ ਚੱਲਦਾ, ਕਹਿਣ ਦਾ ਇੰਨਾ ਹੀ ਭਾਵ ਹੈ ਕਰਮ ਦਾ, ਇਹ ਬਹੁਤ ਲੰਮਾ ਚੱਲਦਾ। ਇਸ ਜਨਮ ਵਿੱਚ ਮੁੱਕ ਜਾਏ ਤਾਂ ਮੁੱਕ ਜਾਏ ਕਈ ਕਰਮਾਂ ਦਾ, ਕਈਆਂ ਦਾ ਉਸ ਤੋਂ ਵੀ ਪਿੱਛੇ, ਕਈਆਂ ਦਾ ਉਸ ਤੋਂ ਵੀ ਪਿੱਛੇ, ਕਈ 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 ਜਨਮਾਂ ਦੀ ਖੇਡ ਕਰਮਾਂ ਦੀ ਚੱਲਦੀ ਜਾਂਦੀ, ਚੱਲਦੀ ਜਾਂਦੀ, ਚੱਲਦੀ ਜਾਂਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ, ਮਹਾਰਾਜ ਇਹ ਤਿੱਤਰ ਬਾਜ ਨੇ ਖਾਧਾ, ਕਾਰਨ? ਗੁਰੂ ਜੀ ਕਹਿੰਦੇ ਪਿਛਲੇ ਜਨਮ ਦੀ ਖੇਡ ਹੈ। ਕਹਿੰਦਾ ਸਿੱਖਾਂ ਨੇ ਪੁੱਛਿਆ ਕੀ ਹੋਇਆ, ਕਿਵੇਂ? ਫਿਰ ਗੁਰੂ ਜੀ ਨੇ ਦੱਸਿਆ ਵੀ ਇੱਕ ਸ਼ਾਹੂਕਾਰ ਦੇ ਕੋਲੋਂ ਇੱਕ ਬੰਦਾ ਕੁਝ ਪੈਸੇ ਉਧਾਰ ਲਿਆ ਜਾਂ ਰਸਦ ਲਿਆਇਆ, ਕੁਝ ਵੀ ਲਿਆਇਆ। ਉਹਨੇ ਆਖਿਆ ਵੀ ਮੈਨੂੰ ਲੋੜ ਹੈ, ਮੈਂ ਅੱਗੇ ਦੇਣੀ ਕਿਸੇ ਦੀ ਚੀਜ਼ ਇਹ। ਉਹਨੇ ਆਖਿਆ ਮੈਨੂੰ ਥੋੜ੍ਹੇ ਜਿਹੇ ਦਿਨਾਂ ਵਾਸਤੇ ਦੇ ਦੇ, 10 ਦਿਨਾਂ ਵਾਸਤੇ। ਉਹਨੇ ਆਖਿਆ ਮੈਂ ਯਕੀਨ ਕਿਵੇਂ ਕਰਾਂ ਤੇਰਾ, 10 ਦਿਨ ਤੇ ਚੱਲ ਮੈਨੂੰ ਨਹੀਂ ਲੋੜ, ਮੈਨੂੰ ਮਹੀਨੇ ਬਾਅਦ ਲੋੜ ਪੈਣੀ ਇਹਦੀ ਚੀਜ਼ ਦੀ, ਪਰ ਮੈਨੂੰ ਦੇ ਦੇਂਗਾ ਤੂੰ, ਇਸ ਦੀ ਜ਼ਿੰਮੇਵਾਰੀ? ਉਹ ਬੰਦਾ ਕਹਿੰਦਾ ਗੁਰੂ ਦੀ ਜ਼ਿੰਮੇਵਾਰੀ ਜਾਮਨੀ ਹੋ ਗਈ, ਗੁਰੂ ਦੀ ਸਹੁੰ ਖਾ ਗਿਆ ਗੁਰੂ ਦੀ, ਜਿਹਨੂੰ ਆਪਾਂ ਆਮ ਸਮਝਦੇ ਨਾ ਕਸਮ ਖਾ ਲਈ। ਸਿੱਖ ਤੇ ਖਾਂਦਾ ਹੀ ਨਹੀਂ, ਉਹਦਾ ਕਿਰਦਾਰ ਹੀ ਐਡਾ ਹੈ, ਉਹਨੂੰ ਕਸਮ ਖਾਣ ਦੀ ਲੋੜ ਨਹੀਂ ਪੈਂਦੀ। ਜਦੋਂ ਸਿੱਖ ਕਸਮਾਂ ਤੇ ਉੱਤਰ ਜਾਏ ਸਿੱਧਾ, ਸਾਡਾ ਮੰਨਣਾ ਵੀ ਝੂਠਾ ਹੀ ਆ ਉਹ, ਬਸ ਝੂਠਾ ਹੀ ਹੈ। ਕਸਮਾਂ ਖਾਣੀਆਂ ਹੀ ਨਹੀਂ ਸਿੱਖ ਨੇ, ਜੋ ਮਰਜ਼ੀ ਹੋਵੇ, ਕੀ ਲੋੜ ਹੈ? ਜੇ ਕੋਈ ਮੰਨ ਜਾਏ ਤਾਂ ਵੀ ਠੀਕ ਹੈ, ਨਹੀਂ ਮੰਨਦਾ ਤੇ ਆਪਣੀ ਮਰਜ਼ੀ ਕਰੇ। ਪਰ ਇਸਲਾਮਿਜ਼ਮ ਦੇ ਵਿੱਚ ਇਹ ਕਸਮ ਦਾ ਬਹੁਤ ਬਹੁਤਾ ਹੀ ਰੋਲ ਆ। ਉੱਤੇ ਗੱਲ ਗੱਲ ਦੇ ਉੱਤੇ ਕਸਮ ਖਾਂਦੇ, ਸਾਡੇ ਵੀ ਬਾਏ ਗੋਡ ਬਾਏ ਗੋਡ ਇਦਾਂ ਗਲ ਜੇ ਨੂੰ ਹੱਥ ਲਾਉਣ ਲੱਗ ਗਏ, ਪਤਾ ਨਹੀਂ ਕੁਛ ਲੈਣਾ ਨਹੀਂ ਦੇਣਾ ਨਹੀਂ ਇਹਨਾਂ ਨੂੰ, ਪਤਾ ਨਹੀਂ ਕਿੱਥੋਂ ਕੱਢ ਲਿਆਉਂਦੇ ਨਵੀਆਂ ਨਵੀਆਂ ਗੱਲਾਂ। ਨਹੀਂ, ਸਿੱਖ ਨੇ ਨਹੀਂ। ਜੇ ਬੰਦਾ ਤੇਰੇ ਬੋਲ ਤੇ ਯਕੀਨ ਕਰ ਲਏ ਤਾਂ ਠੀਕ ਹੈ, ਕਰਨਾ ਚਾਹੀਦਾ, ਤੂੰ ਇਦਾਂ ਦਾ ਕਿਰਦਾਰ ਬਣਾ। ਤੇ ਜੇ ਨਹੀਂ ਕਰਦਾ ਤੇ ਹੋ ਸਕਦਾ ਤੇਰੇ ਕਿਰਦਾਰ 'ਚ ਕਮੀ ਹੋਵੇ, ਹੋ ਸਕਦਾ ਉਹਦੇ ਵਿਸ਼ਵਾਸ 'ਚ ਕਮੀ ਹੋਵੇ, ਉਹਦੇ ਲਈ ਹੋਰ ਹੱਲ ਹੈਗੇ ਆ। ਪਰ ਉਸ ਬੰਦੇ ਨੇ ਜਿਹੜੀ ਗੁਰੂ ਨੂੰ ਵਿੱਚ ਜਾਮਨ ਲੈ ਲਿਆ, ਕਹਿੰਦਾ ਵੀ ਗੁਰੂ ਦੀ ਜ਼ਿੰਮੇਵਾਰੀ ਹੈ, ਮੈਂ ਭੱਜਦਾ ਕਿਤੇ। ਉਹ ਕਹਿੰਦਾ ਚੰਗਾ ਫਿਰ ਜੇ ਤੂੰ ਗੁਰੂ ਦੀ ਉਹ ਗੱਲ ਕਰ ਦਿੱਤੀ ਵਿੱਚ ਫਿਰ ਠੀਕ ਹੈ।